ਹੋਵੋਗੇ, ਤੁਹਾਡੇ ਪਰਿਵਾਰ, ਤੁਸੀਂ, ਤੁਹਾਡੇ ਵੱਡੇ, ਸਾਰੇ ਛੋਟੇ ਠੀਕ ਠਾਕ ਹੋਵੋਗੇ। ਦੱਸਣਾ ਚਾਹੁੰਦੇ ਹਾਂ ਕਿ ਆਪਣਾ ਮੋਰਚਾ ਖਨੌਰੀ ਵਿਖੇ ਜਿਹੜਾ ਚੱਲ ਰਿਹਾ ਹੈ, ਬੜੀ ਕਲਾ 'ਚ ਹੈ ਵਾਹਿਗੁਰੂ ਦੀ ਕਿਰਪਾ ਨਾਲ। ਆਪਣੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਠੀਕ ਨੇ। ਤੇ ਆਉਣ ਵਾਲੀ ਗੱਲ ਕਰ ਲਈਏ ਜੇ ਕਿ ਆਉਣ ਵਾਲੀ 12 ਤਰੀਕ ਨੂੰ ਜਿਹੜਾ ਆਪਣਾ ਇੱਕ ਖਨੌਰੀ ਵਿਖੇ ਮਹਾਂਪੰਚਾਇਤ ਦਾ ਆਯੋਜਨ ਕੀਤਾ ਜਾ ਰਿਹਾ ਹੈ, ਮਹਾਂਪੰਚਾਇਤ ਰੱਖੀ ਗਈ ਹੈ, ਤਾਂ ਉਹਦੇ ਸੰਬੰਧੀ ਜੇ ਆਪਾਂ ਗੱਲ ਕਰੀਏ ਤਾਂ ਆਪਣਾ ਫਰਜ਼ ਬਣਦਾ ਹੈ ਕਿ ਕਿਉਂਕਿ ਇਹ ਦੋ ਚੀਜ਼ਾਂ ਨੂੰ ਆਪਾਂ ਨੂੰ ਧਿਆਨ ਨਾਲ ਦੇਖਣਾ ਪਊਗਾ ਕਿ ਇੱਕ 12 ਤਰੀਕ ਤੇ ਇੱਕ 14 ਤਰੀਕ। 12 ਤਰੀਕ ਨੂੰ ਆਪਣਾ ਇਕੱਠ ਹੈ ਜਿਹੜਾ ਉਹ ਸਾਬਤ ਕਰੂਗਾ ਕਿ ਆਪਾਂ 14 ਤਰੀਕ ਦੇ ਮੀਟਿੰਗ ਹੈ ਜਿਹੜੀ ਉਹਦੇ ਵਿੱਚ ਆਪਾਂ ਕਿਸ ਮੂਡ ਨਾਲ ਤੇ ਕਿਸ ਮਜ਼ਬੂਤੀ ਨਾਲ ਜਾਵਾਂਗੇ। ਜੇ ਤਾਂ ਤੁਸੀਂ ਆਪਣਾ ਇਕੱਠ ਹੈ ਜਿਹੜਾ ਉਹਨੂੰ ਆਪਣਾ ਵੱਡੇ ਲੈਵਲ ਤੇ, ਵੱਡੇ ਪੱਧਰ ਤੇ ਆਪਾਂ ਇਕੱਠ ਕਰਕੇ ਆਪਣੇ ਆਗੂ ਦੇ ਪੈਰ ਮਜ਼ਬੂਤ ਕਰਤੇ, ਤਾਂ ਆਪਣਾ ਇਹ ਮੋਰਚੇ ਦੇ ਵਿੱਚੋਂ ਜਿਹੜੀ ਟੀਮ ਮੀਟਿੰਗ ਦੇ ਵਿੱਚ ਜਾਊਗੀ ਤਾਂ ਉਹ ਆਪਣੀ ਗੱਲ ਆ ਜਿਹੜੇ, ਆਪਣੇ ਪੱਖ ਆ ਜਿਹੜੇ, ਆਪਣੀਆਂ ਮੰਗਾਂ ਨੇ ਜਿਹੜੀਆਂ ਉਹ ਮਜ਼ਬੂਤੀ ਦੇ ਨਾਲ ਰੱਖ ਸਕਣਗੇ। ਜੇ ਕਿਤੇ ਵੀਰੋ ਆਪਾਂ ਇਸ ਇਕੱਠ ਨੂੰ ਗਿਣਤੀ ਆਪਣੀ ਘੱਟ ਰਹਿ ਗਈ ਤਾਂ ਮਹਿਸੂਸ ਨਾ ਕਰਿਓ, ਫਿਰ ਆਪਣੇ ਤੋਂ ਉਹ ਮਜ਼ਬੂਤੀ ਨਾਲ ਗੱਲਾਂ ਰੱਖੀਆਂ ਨਹੀਂ ਜਾਣਗੀਆਂ। ਇਸ ਕਰਕੇ ਆਪਣਾ ਇਕੱਠ ਰੱਖਣਾ, ਵੱਡੀ ਪੱਧਰ ਤੇ ਇਕੱਠ ਕਰਨਾ ਤਾਂ ਵੀਰੋ ਇਹ ਆਪਣਾ ਮਜਬੂਰੀ ਹੈ। ਆਪਣੀਆਂ ਆਉਣ ਵਾਲੀਆਂ ਨਸਲਾਂ, ਆਪਣੀਆਂ ਆਉਣ ਵਾਲੀਆਂ ਫਸਲਾਂ ਇਸ ਤੇ ਨਿਰਭਰ ਕਰਦੀਆਂ ਕਿ ਆਪਾਂ ਉਹ ਇਕੱਠ ਜਿਹੜਾ ਕਿੱਡੀ ਵੱਡੀ ਮਾਤਰਾ ਦੇ ਵਿੱਚ ਕਰ ਸਕਦੇ ਹਾਂ, ਕਿਉਂਕਿ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਵਾਸਤੇ ਇਹ ਲੜਾਈ ਲੜੀ ਜਾ ਰਹੀ ਹੈ, ਆਪਣੇ ਆਉਣ ਵਾਲੇ ਬੱਚਿਆਂ ਦੇ ਸੁਨਹਿਰੀ ਭਵਿੱਖ ਵਾਸਤੇ ਇਹ ਲੜਾਈ ਲੜੀ ਜਾ ਰਹੀ ਹੈ। MSP ਦੇ ਗਰੰਟੀ ਕਾਨੂੰਨ ਬਣਨਾ ਆਪਣੀਆਂ ਫਸਲਾਂ ਨਸਲਾਂ ਵਾਸਤੇ ਬਹੁਤ ਜ਼ਰੂਰੀ ਹੈ। ਕਰਜ਼ ਮਾਫੀ ਆਪਣੀਆਂ ਨਸਲਾਂ ਦੀ ਜੇ ਆਪਾਂ ਅੱਗੇ ਬਿਹਤਰੀ ਚਾਹੁੰਦੇ ਹਾਂ ਤਾਂ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਤਾਂ ਵੀਰੋ ਇਸ ਕਰਕੇ ਬੇਨਤੀ ਹੈ ਕਿ ਵੱਡੀ ਤੋਂ ਵੱਡੀ ਗਿਣਤੀ, ਵੱਧ ਤੋਂ ਵੱਧ ਜਿੰਨੀ ਵੀ ਆਪਾਂ ਆਪਣੇ ਵੱਡੇ ਪੱਧਰ ਤੇ ਆਪਾਂ ਗਿਣਤੀ ਵਧਾ ਸਕਦੇ ਹਾਂ, ਉਹਨੂੰ ਗਿਣਤੀ ਨੂੰ ਵਧਾਈਏ ਵੀਰੋ, ਕਿਉਂਕਿ ਤੁਹਾਡੀ ਗਿਣਤੀ ਜਿੰਨੀ ਵੱਧ ਹੋਊਗੀ ਓਨਾ ਹੀ ਤੁਹਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਪੈਰ ਮਜ਼ਬੂਤ ਹੋਣਗੇ। ਓਨਾ ਹੀ ਤੁਸੀਂ ਜਿੰਨੇ ਵੱਡੀ ਪੱਧਰ ਤੇ ਉਸ ਆਗੂ ਦੇ ਮਗਰ ਖੜੇ ਦਿਖੋਗੇ, ਓਨਾ ਹੀ ਜਿਹੜੀਆਂ ਸਰਕਾਰਾਂ ਨੇ ਓਨਾ ਹੀ ਬੈਕਫੁੱਟ ਤੇ ਜਾਣਗੀਆਂ। ਇਸ ਕਰਕੇ ਵੀਰੋ ਬੇਨਤੀ ਹੈ ਤੇ ਤੁਹਾਡੇ ਅੱਗੇ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ 12 ਤਰੀਕ ਨੂੰ ਇੱਕ ਵਾਰ ਫੇਰ ਜਿਹੜਾ ਆਪਾਂ 4 ਤਰੀਕ ਵਾਲਾ ਆਪਾਂ ਇੱਕ ਜਨ ਅੰਦੋਲਨ ਜਿਹੜਾ ਜਨ ਸੈਲਾਬ ਲਿਆਂਦਾ ਸੀਗਾ ਖਨੌਰੀ ਦੀ ਧਰਤੀ ਤੇ, ਉਸੇ ਤਰ੍ਹਾਂ ਆਪਾਂ 12 ਤਰੀਕ ਨੂੰ ਵੀ ਉਸੇ ਤਰ੍ਹਾਂ ਉਹਨਾਂ ਹੀ ਫੁੱਟਪ੍ਰਿੰਟਸ ਤੇ ਚੱਲਦਿਆਂ ਆਪਾਂ ਉਸੇ ਤਰ੍ਹਾਂ ਦੀ ਇੱਕ ਰੈਲੀ ਫੇਰ ਤੋਂ ਕਰਕੇ ਆਪਣੇ ਆਗੂ ਨੂੰ ਉਹਨਾਂ ਦੀ ਰੂਹ ਦੀ ਖੁਰਾਕ ਬਣ ਕੇ ਬਣਨਾ ਹੈ ਜ਼ਰੂਰੀ ਹੈ ਆਪਣੇ ਵਾਸਤੇ, ਕਿਉਂਕਿ ਆਪਣਾ ਆਗੂ ਆਪਣੀ ਹਾਜ਼ਰੀ ਨੂੰ ਦੇਖ ਕੇ, ਆਪਣੀ ਹਾਜ਼ਰੀ ਹੀ ਉਸ ਦੀ ਰੂਹ ਦੀ ਖੁਰਾਕ ਹੈ ਵੀਰੋ। ਤਾਂ ਬੇਨਤੀ ਹੈ ਤੇ ਉਮੀਦ ਵੀ ਹੈ ਤੁਹਾਡੇ ਤੋਂ ਕਿ ਤੁਸੀਂ ਆਪਣੇ ਆਗੂ ਨੂੰ ਤੇ ਉਹਦੀਆਂ ਮੰਗਾਂ ਨੂੰ ਆਪਾਂ ਹੁਣ ਸਾਰੇ ਸਮਝ ਚੁੱਕੇ ਹਾਂ, ਆਪਣੇ ਸਾਰਿਆਂ ਦੇ ਵਿੱਚ ਗੱਲ ਜਾ ਚੁੱਕੀ ਹੈ, ਤੇ ਉਹਨਾਂ ਦੀਆਂ ਮੰਗਾਂ ਨੂੰ ਜੇ ਦੇਖਦੇ ਹਾਂ, ਆਪਣੇ ਬੱਚਿਆਂ ਵੱਲ ਦੇਖ ਕੇ ਉਸ ਦਿਨ ਜ਼ਰੂਰ ਆਪਾਂ ਖਨੌਰੀ ਬਾਰਡਰ ਤੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।
ਬਸ ਜੀ।
ਬਹੁਤ।